ਜੀ, ਜਲਦੀ ਦੇ ਨਾਲ ਆਪਾਂ ਮੈਚ ਸ਼ੁਰੂ ਕਰ ਦਈਏ।
ਕਰਵਾਉਣਾ ਹੈ, ਜਲਦੀ ਦੇ ਨਾਲ ਹੀ ਆਪਾਂ ਕਰਵਾ ਲਈਏ, ਫਿਰ ਜੇ ਮੀਂਹ ਆ ਗਿਆ ਤੇ ਫਿਰ ਸਵਾਦ ਨਹੀਂ ਰਹਿਣਾ। ਸੋ ਬੇਨਤੀ ਹੈ, ਮੌਸਮ ਇਸ ਤਰ੍ਹਾਂ ਦਾ ਹੀ ਬਣਿਆ, ਮੀਂਹ ਦੀ ਲੋੜ ਵੀ ਹੈ। ਸੋ ਮਾਨ ਸਨਮਾਨ ਰੁੜਕੇ ਵਾਲੇ ਭਰਾਵਾਂ ਦੇ ਕੀਤੇ ਜਾ ਰਹੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ। ਕੱਟ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਇਹ ਬਹੁਤ ਸ਼ਾਨਦਾਰ ਖੇਡ ਮੇਲਾ। ਸਾਰਾ ਇੱਕ ਪਰਿਵਾਰਕ ਮਾਹੌਲ ਹੈ, ਸਾਰੇ ਆਪਾਂ ਪਰਿਵਾਰ ਵਾਂਗੂ ਬੈਠ ਕੇ ਖੇਡ ਕਬੱਡੀ ਦਾ ਆਨੰਦ ਮਾਣ ਰਹੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਜ਼ੁਰਗ, ਬੱਚੇ, ਮਾਵਾਂ, ਭੈਣਾਂ। ਔਰ ਇੱਕ ਇਹੀ ਮੌਕਾ ਹੁੰਦਾ ਹੈ, ਔਰ ਨਹੀਂ ਤੇ ਮੇਰੇ ਵੀਰੋ ਬਹੁਤ ਘੱਟ ਜਿਹੜਾ ਸਮਾਂ ਆਪਾਂ ਨੂੰ ਮਿਲਦਾ ਇਕੱਠੇ ਬੈਠਣ ਦਾ। ਸੋ ਇੱਕ ਇਹ ਬਹੁਤ ਚੰਗਾ ਸਮਾਂ ਹੈ, ਇਸ ਸਮੇਂ ਨੂੰ ਸਾਂਭਣ ਦੀ ਲੋੜ ਹੈ। ਔਰ ਆ ਟੂਰਨਾਮੈਂਟ ਨੂੰ ਹੋਰ ਇਸ ਤਰ੍ਹਾਂ, ਜਿਵੇਂ ਵੀਰ ਨੇ ਪਹਿਲਾਂ ਦੱਸਿਆ ਵੀ ਆਪਾਂ ਲੱਖ ਪਝੱਤਰ ਪ੍ਰਾਈਜ਼ ਜਿਹੜਾ ਅਗਲੇ ਸਾਲ ਦੇਵਾਂਗੇ, ਇੱਕ ਲੱਖ ਤੇ ਪਝੱਤਰ ਹਜ਼ਾਰ ਦੂਸਰਾ। ਸੋ ਹੋਰ ਇਹ ਟੂਰਨਾਮੈਂਟ ਨੇ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਜਿਹੜੀ ਤਰੱਕੀ ਕਰਨੀ ਹੈ। ਜਦੋਂ ਬੰਦਾ ਕਬੱਡੀ ਖੇਡਦਾ ਹੈ ਔਰ ਉਦੋਂ ਇੱਕ ਭਾਵਨਾ ਹੁੰਦੀ ਹੈ, ਕੋਈ ਵੀ ਕੰਮ ਦੇ ਵਿੱਚ, ਖੇਤਰ ਦੇ ਵਿੱਚ ਬੰਦਾ ਹੁੰਦਾ ਹੈ ਤੇ ਇੱਕ ਭਾਵਨਾ ਹੁੰਦੀ ਹੈ। ਸੋ ਸਾਰੇ ਤੁਸੀਂ ਇੱਕ ਭਾਵਨਾ ਲੈ ਕੇ ਚੱਲੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਅੱਜ ਕਬੱਡੀ ਦੇ ਇਸ ਟੂਰਨਾਮੈਂਟ ਕਰਕੇ ਕੱਟ ਪਿੰਡ ਦਾ ਨਾਂ ਜਿਹੜਾ ਹੈ ਉਹ ਵਰਲਡ ਵਾਈਡ ਜਾ ਰਿਹਾ YouTube ਦੇ ਜ਼ਰੀਏ। ਸੋ ਬਹੁਤ ਵੱਡੇ ਇਹ ਮਾਣ ਵਾਲੀ ਗੱਲ ਆ। ਬਹੁਤ ਵੱਡੇ ਵੱਡੇ ਨਗਰ ਨੇ ਪੰਜਾਬ ਦੇ ਅੰਦਰ, ਪਰ ਉਹਨਾਂ ਦੇ ਵਿੱਚ ਟੂਰਨਾਮੈਂਟ ਨਹੀਂ ਹੁੰਦੇ, ਪਰ ਇਹ ਛੋਟਾ ਜਿਹਾ ਨਗਰ ਆ, ਪਰ ਸ਼ਹੀਦਾਂ ਸਿੰਘਾਂ ਦੀ ਇੰਨੀ ਕਿਰਪਾ ਹੈ, ਹਰ ਸਾਲ ਜਿੱਥੇ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਵੀ ਪਾਠਾਂ ਦੇ ਭੋਗ ਪਾਏ ਜਾਂਦੇ ਆ, ਲੰਗਰ ਲੱਗਦੇ ਆ, ਔਰ ਉੱਥੇ ਇੱਕ ਖੇਡ ਕਬੱਡੀ ਦਾ ਬਹੁਤ ਸ਼ਾਨਦਾਰ ਟੂਰਨਾਮੈਂਟ ਜਿਹੜਾ ਹੈ ਹਰ ਸਾਲ ਕਰਵਾਇਆ ਜਾਂਦਾ ਹੈ ਤੇ ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਇਹਨੂੰ ਹੋਰ ਅੱਗੇ ਲੈ ਕੇ ਜਾਈਏ। ਪੰਜਾਬ ਦੀ ਧਰਤੀ ਇਸੇ ਤਰ੍ਹਾਂ ਹੀ ਵਧਣੀ ਫੁੱਲਣੀ ਹੈ, ਮੇਲਿਆਂ ਦੇ ਨਾਲ, ਜੋੜ ਮੇਲਿਆਂ ਦੇ ਨਾਲ, ਖੇਡ ਮੇਲਿਆਂ ਦੇ ਨਾਲ ਇਹ ਤੰਦਰੁਸਤ ਰਹਿਣੀ ਮੇਰੇ ਪੰਜਾਬ ਦੀ ਧਰਤੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਜਾਹ ਕਿਲੋ ਸੌਰੀ ਪੰਜਾਹ ਸਾਲ ਤੋਂ ਉੱਪਰ ਦੇ ਖਿਡਾਰੀਆਂ ਦੀ ਟੀਮ, ਦੋਨੋਂ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਪਹੁੰਚਣ। ਲੈ ਵੀ ਸੋਹਣਿਆ, ਆ ਇੱਕ ਹਜ਼ਾਰ ਰੁਪਇਆ ਤੇਰੇ ਲਈ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਪੁੱਜਿਆ। ਆਓ ਜੀ ਕਰਮਦੀਨ ਜੀ।
ਲਓ ਸਾਹਮਣੇ ਕਹਿੰਦੇ ਕਰਨ ਲਾਲੋ ਮਜਾਰੇ ਵਾਲੇ ਦੀ ਕਬੱਡੀ ਪੈ ਗਈ, ਜੇ ਸੰਦੀਪ ਸੌਰੀ ਸਲੀਮ ਜੱਫਾ ਲਾ ਦੇ, ਕਹਿੰਦੇ ਸਾਡੇ ਭਰਾ ਐਨ ਵੱਡਾ ਮਾਣ ਕਰਨਗੇ। ਕਾਕੇ ਬਾਈ ਹੁਣਾਂ ਵੱਲੋਂ ਵੱਡਾ ਪਿਆਰ ਜਿਹੜਾ ਦਿੱਤਾ ਜਾਣਾ। ਲਓ ਖਜੂਰਲੇ ਵਾਲਾ ਸਲੀਮ ਆ ਕਰਾਉਂਦਾ ਬੱਲੇ ਬੱਲੇ, ਜੇ ਜੱਫਾ ਲੱਗ ਜੇ ਤੇ ਇੱਕ ਹਜ਼ਾਰ। ਇਹਦੇ ਕਾਕੇ ਵੀਰ ਪੁੱਜਦਾ ਕਰ ਦੋ। ਲੈ ਵੀ ਸਲੀਮ, ਤੇਰੇ ਲਈ ਇੱਕ ਹਜ਼ਾਰ ਰੁਪਇਆ ਤੇਰੇ ਭਰਾਵਾਂ ਨੇ ਖਜੂਰਲੇ ਵਾਲਿਆਂ ਨੇ ਪੁੱਜਦਾ ਕੀਤਾ ਤੇ ਖਜੂਰਲੇ ਦੀ ਸਾਰੀ ਪ੍ਰਬੰਧਕ ਕਮੇਟੀ ਪੁੱਜੀ ਹੋਈ ਆ। ਲਓ ਸਾਹਮਣੇ ਇਧਰਲੇ ਪਾਸੇ ਸ਼ਕਰਪੁਰੀਏ ਕਾਕੇ ਦੀ ਕਬੱਡੀ ਪੈ ਗਈ। ਦੂਸਰਾ ਮੈਚ ਖੇਡਿਆ ਜਾ ਰਿਹਾ ਦੀਪੇ ਡਰਾਈਵਰ ਸਾਹਿਬ।
ਉਹਨਾਂ ਨੂੰ ਬੇਨਤੀ ਹੈ ਵੀ ਟੀਮ ਲੈ ਕੇ ਜਲਦੀ ਗਰਾਊਂਡ ਦੇ ਵਿੱਚ ਆ ਜਾਣ।
ਲਓ ਸਾਹਮਣੇ ਕਬੱਡੀ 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 ਕਬੱਡੀ।
ਆਓ ਸੁਰਾ, ਆਓ ਸੁਰਾ, ਆਓ ਸੁਰਾ, ਆਓ ਸਾਹਮਣੇ ਥਾਪੀਆਂ ਵੱਜਦੀਆਂ ਨੇ। ਲੈ ਵੀ ਸਲੀਮ।
ਥਾਪੀਆਂ ਵੱਜਦੀਆਂ
ਬਈ ਕਟਾਰੋ, ਜੇ ਮੈਚ ਵਧੀਆ ਲੱਗ ਰਿਹਾ ਤਾਂ ਇੱਕ ਵਾਰੀ ਤਾੜੀਆਂ ਬਾਰੇ ਕੀ ਖਿਆਲ ਆ ਫਿਰ?
ਆਓ ਜ਼ੋਰਦਾਰ ਤਾੜੀ ਵੱਜਣੀ।
ਕਰਮਦੀਨ, ਸਾਰਾ ਕੱਟ ਪਿੰਡ ਖੁਸ਼ ਹੈ ਔਰ ਅਗਲੇ ਸਾਲ ਪਹਿਲਾ ਪ੍ਰਾਈਜ਼ ਇੱਕ ਲੱਖ ਤੇ ਦੂਜਾ ਪ੍ਰਾਈਜ਼ ਪਚੱਤਰ ਹਜ਼ਾਰ ਦਿੱਤਾ ਜਾਊਗਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ
ਆਓ ਸਾਹਮਣੇ ਸ਼ਹੀਦਾਂ ਸਿੰਘ ਦੀ ਯਾਦ ਹੋਣੀ ਹੈ, ਸ਼ਹੀਦਾਂ ਸਿੰਘਾਂ ਦੀ ਯਾਦ ਹੋਣੀ ਹੈ ਔਰ ਵੱਡੇ ਪ੍ਰਾਈਜ਼ ਇਸ ਸਾਲ ਵੀ ਔਰ ਅਗਲੇ ਸਾਲ ਵੀ। ਪਰ ਆਪਾਂ ਥੋੜਾ ਥੋੜਾ ਦਾਇਰਾ ਅਮਨ ਜੀ ਖੋਲ ਦਈਏ, ਉਹਨਾਂ ਨੂੰ ਫੈਸਲਾ ਲੈ ਲੈਣ ਦਈਏ
ਜੀ। ਰਵਿੰਦਰ ਬਾਈ, ਇੱਕ ਮਿੰਟ ਦਿਓ। ਲੈ ਵੀ ਸਲੀਮ, ਤੇਰੇ ਲਈ ਪੰਜ ਸੌ ਰੁਪਈਆ ਸਰਦਾਰ ਮੇਵਾ ਸਿੰਘ ਜੀ ਫਲਪੋਤੇ ਵਾਲੇ ਸਰਪੰਚ ਸਾਹਿਬ ਉਹਨਾਂ ਕੋਲੋਂ ਜ਼ਰੂਰ ਲੈ ਲਿਓ ਅੱਗੇ ਐਨ।
ਜਿਹੜਾ ਇਹ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ, ਖੇਡ ਕਬੱਡੀ ਦੀਆਂ ਵੱਡੀਆਂ ਰੌਣਕਾਂ ਜਿਹੜੀਆਂ ਇਸ ਵੇਲੇ ਕੱਟ ਪਿੰਡ ਦੇ ਵਿੱਚ ਲੱਗੀਆਂ ਹੋਈਆਂ।
ਹਾਂਜੀ, ਬੇਨਤੀ ਹੈ ਜੀ, ਦੁਆਬਾ ਟੀਵੀ ਸਟਿਲ ਕੈਮਰਾ, ਆਓ ਜੀ ਜਲਦੀ ਦੁਆਬਾ।
ਭਾਂਬੜ ਚਾਉਂਦੀ ਰੋਕ ਲਵਾਂ ਮੈਂ, ਬਲ ਬਖਸ਼ਿਓ ਦਾਸੀ ਨੂੰ। ਆਓ ਰਾਜੀ ਵਿੱਚ ਰਜ਼ਾ ਦੇ ਰਹੀਏ, ਸੁਣ ਲੋਹੇ ਦੀ ਪੁੱਤਰੀਏ। ਜੇ ਤਵੀਏ ਤਲਵਾਰ ਬਣੇ ਤੂੰ, ਅਸੀਂ ਮੈਦਾਨੇ ਉਤਰੀਏ। ਜੇ ਤਵੀਏ ਤਲਵਾਰ ਬਣੇ ਤੂੰ, ਅਸੀਂ ਮੈਦਾਨੇ ਉਤਰੀਏ। ਦੋ ਪਾਸੇ ਨੇ ਮੇਰੇ ਸਾਹਿਬਾ, ਰੱਬ ਵੱਲੇ ਇੱਕ ਜੱਗ ਵੱਲੇ। ਤੇਰੀ ਸ਼ੋਭਾ ਹੋਈ ਪਵਿੱਤਰ, ਕਾਲਕ ਖੱਟਾਂ ਅੱਗ ਵੱਲੇ। ਓ ਪੁੱਠ ਝਾੜ ਮੀਰੀ ਪੀਰੀ ਦੀ, ਜ਼ੋਰ ਜ਼ੁਲਮ ਨੂੰ ਕੁਤਰੀਏ। ਜੇ ਤਵੀਏ ਤਲਵਾਰ ਬਣੇ ਤੂੰ, ਅਸੀਂ ਮੈਦਾਨੇ ਉਤਰੀਏ।
ਚੋਟੀ ਦੀਆਂ ਟੀਮਾਂ ਦੇ ਮੁਕਾਬਲੇ ਕਰਵਾਏ ਜਾਂਦੇ ਆ। ਇਧਰਲੇ ਪਾਸੇ ਵੀ, ਇਧਰਲੇ ਪਾਸੇ ਮੁੰਡਾ ਕਹਿੰਦੇ ਕਲੀਨ ਸੇਵ ਭੱਜ ਗਿਆ, ਨੰਬਰ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਅਗਲੀ ਕਬੱਡੀ ਇਸ ਵੇਲੇ ਉਹਦੇ ਵੀਰ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ, ਪਰ ਨਹੀਂ ਉਧਰ ਕਬੱਡੀ ਪੈ ਚੁੱਕੀ ਹੈ। ਦੱਸਿਆ ਕਰਦੇ ਗੱਲ ਇਸ ਵੇਲੇ ਕੌਣ ਕਬੱਡੀ ਪਾਉਂਦਾ ਹੈ।
ਬੜਾ ਸ਼ਾਨਦਾਰ ਮੈਚ ਹੋ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਸ਼ਹੀਦਾਂ ਸਿੰਘਾਂ ਦਾ, ਨਾਲ ਸਾਰੀ ਸੰਗਤ ਦਾ ਬਹੁਤ ਧੰਨਵਾਦ।
ਦਰਸ਼ਕ ਵੀਰਾਂ ਦਾ, ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਕੀ ਮਹਿਸੂਸ ਕਰਦੇ ਹੋ, ਕਿੰਨੀ ਕਿੰਨੀ ਰੌਣਕ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਰ ਸਾਲ ਵਧੀਆ ਰੌਣਕਾਂ ਜਿਹੜੀਆਂ ਖੇਡ ਕਬੱਡੀ ਦੀਆਂ ਲੱਗਦੀਆਂ ਨੇ ਔਰ ਵੱਡੇ ਵੱਡੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਖੇਡਦੇ ਨੇ ਹਰ ਸਾਲ।
ਬਹੁਤ ਬਹੁਤ ਬਾਗੋ ਬਾਗ ਆ, ਸ਼ਹੀਦਾਂ ਦੀ ਬਹੁਤ ਮਿਹਰ ਆ, ਉਹਨਾਂ ਦੇ ਆਸਰੇ ਸਭ ਕੁਝ ਅਸੀਂ ਤਾਂ ਕੁਛ ਨਹੀਂ ਕਰਨ ਜੋਗੇ, ਉਹ ਕਰਦੇ ਆ।
ਸਾਰਿਆਂ ਦਾ ਧੰਨਵਾਦ। ਇਧਰਲੇ ਪਾਸੇ ਬੱਬੂ ਡਰਾਈਵਰ ਮੇਰੇ ਵੀਰੋ ਰੇਡ ਸਫਲ ਪਾ ਗਿਆ ਹੈ।
ਬਾਕੀ ਸੰਗਤ ਦਾ ਬਹੁਤ ਧੰਨਵਾਦ ਆ ਜਿਹੜੇ ਆਏ ਆ, ਸ਼ਹੀਦਾਂ ਦੇ ਮੇਲੇ ਨੂੰ ਚਾਰ ਚੰਨ ਲਾਏ ਆ।
ਬੱਬੂ ਡਰਾਈਵਰ ਮੇਰੇ ਵੀਰੋ, ਅਗਲੀ ਕਬੱਡੀ ਉਹਦੇ ਵੀਰ ਆ ਗਿਆ ਮਿੱਤਰਾਂ ਤੇ ਰੁੜਕਾ।
ਸਾਰੀ ਸੰਗਤ ਦਾ, ਸਾਰੇ ਖੇਡ ਪ੍ਰੇਮੀਆਂ ਦਾ ਬਹੁਤ ਧੰਨਵਾਦ।
ਦੋਨੇ ਟੀਮਾਂ ਨੇ ਜਲਦੀ ਨਾਲ ਖੇਡ
ਇਸ ਤੋਂ ਬਾਅਦ ਕਿਹੜੇ ਮੈਚ ਹੋਣ ਜਾ ਰਹੇ ਆ?
ਹਾਂਜੀ,
ਇਸ ਤੋਂ ਬਾਅਦ ਕਿਹੜੇ ਮੈਚ ਹੋਣੇ?
ਮੈਦਾਨ ਦੇ ਵਿੱਚ ਆ ਜਾਣਗੇ। ਮਿੱਤਰੋ, ਵਾਪਰੀ ਰੁੜਕੇ ਦਾ ਇੱਕੋ ਮੈਚ ਜਿਹੜਾ ਫਾਈਨਲ ਹੋਵੇਗਾ, ਸਿਰੇ ਦਾ ਮੈਚ ਖੇਡਿਆ ਜਾਊਗਾ।
ਇੱਕ ਫਾਈਨਲ ਮੈਚ ਹੋਣ ਜਾ ਰਿਹਾ, ਬਹੁਤ ਤਕੜਾ ਮੈਚ ਲੱਗੂਗਾ ਇਹ ਮੈਨੂੰ ਟੀਮਾਂ ਦਾ ਨਹੀਂ ਪਤਾ, ਇਹ ਬਹੁਤ ਵਧੀਆ ਮੈਚ ਲੱਗੂਗਾ ਫਾਈਨਲ
ਆਹ ਲੈ ਵੀ ਸਿਰੇ ਦਾ, ਪਰ ਦੂਜੇ ਪਾਸੇ ਲੱਗਿਆ ਟੁੱਟ ਕੇ ਮੁਕਾਬਲਾ ਪਾਸੇ ਕਿੱਧਰ ਹੈ?
ਮੈਚ। ਔਰ ਸ਼ਹੀਦਾਂ ਸਿੰਘਾਂ ਦੀ ਮਿਹਰ ਨਾਲ ਹੋਇਆ।
ਇਹ ਨੰਬਰ ਜਿਹੜਾ ਹੈ ਉਹ ਰੇਡਰ ਨੂੰ ਦਿੱਤਾ ਗਿਆ ਹੈ।
ਸਾਰੇ ਪਲੇਅਰ ਖੁਸ਼ ਜਾਣ, ਵਧੀਆ ਜਾਣ ਮਹਾਰਾਜ, ਅਗਲੇ ਸਾਲ ਫੇਰ ਆਉਣ।
ਅਗਲੀ ਕਬੱਡੀ ਬਲਵਿੰਦਰ
ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ, ਜਰਾ ਗੌਰ ਨਾਲ ਸੁਣੀ ਸਾਡੀ ਗੱਲ ਨੂੰ। ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਰਹਿੰਦਾ ਅਸਲੇ ਦੇ ਨਾਲ ਜਿਹੜਾ ਲਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ। ਕਈਆਂ ਵਾਸਤੇ ਉਹ ਮੌਤ ਦਾ ਦਰਸਿਆ, ਦੇ ਕੇ ਜ਼ਖਮਾਂ ਤੋਂ ਛੱਲਦਾ ਖਰੈਂਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਖੇਡ ਮੈਦਾਨ ਦੇ ਵਿੱਚ ਆ ਜਾਊਗਾ। ਇਧਰ ਸਨਮਾਨ ਜਿਹੜੇ ਕੀਤੇ ਜਾ ਰਹੇ ਆ ਤੇ।
ਮੱਖਣ ਸਿੰਘ ਦਾ ਇਲਾਕਾ ਹੈ। ਕਬੱਡੀ ਕਮੈਂਟਰੀ ਦੇ ਬਾਬਾ ਫੋੜ ਸਾਡੇ ਉਸਤਾਦ ਲੋਕ ਸਦਾ ਰਿਣੀ ਰਹਾਂਗੇ ਉਹਨਾਂ ਦੇ। ਆਹ ਫਾਈਨਲ ਮੈਚ ਕੱਟਾ ਦੇ ਖੇਡ ਮੇਲੇ ਦਾ ਇਸ ਵੇਲੇ ਮੇਰੇ ਮਿੱਤਰੋ ਖੇਡਿਆ ਜਾ ਰਿਹਾ। ਬਹੁਤ ਚੋਟੀ ਦੀ ਟੱਕਰ, ਦੁਨੀਆ ਆਨੰਦ ਮਾਣਦੀ, ਪਰ ਚੀਮਿਆਂ ਵਾਲਾ ਨਬੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਅਵਤਾਰ ਭੋਲਾ ਜੀ ਖਹਿਰਿਆਂ ਵਾਲੇ, ਉਹ ਵੀ ਚੇਚੇ ਤੌਰ ਤੇ ਕਹਿੰਦੇ ਪੰਜਾਬ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਲਾਲੋ ਮਜਾਰਾ ਪਿੰਡ ਹੈ, ਕਰਨ ਨਾਮ ਹੈ, ਸੋਹਣੀ ਖੇਡ ਹੈ, ਥੋਪੀਏ ਵਾਲਾ ਗੁਰੂ ਸਿੱਖੀ ਸਰੂਪ ਦੇ ਵਿੱਚ ਖੇਡਦਾ, ਮਾਰਦਾ ਧੌਲ, ਵੱਜ ਗਈ ਕੈਂਚੀ ਆਹ ਸਾਹਮਣੇ ਪਾਸੇ।
ਆਓ ਦੂਸਰੇ ਲੱਗ ਗਿਆ। ਆਓ ਕਰਨ ਕਹਿੰਦੇ ਗੋਪੀ ਭਰੋ ਮਜਾਰੇ ਵਾਲੇ ਦਾ ਚੰਡਿਆ ਹੋਇਆ ਦੁਨੀਆ ਦਾ ਟਾਪਰ ਜਾਫੀ ਅੱਜ ਕਹਿੰਦੇ ਸਿਰੇ ਦਾ ਨੰਬਰ ਜੋੜਦਾ ਹੋਇਆ, ਕਿਉਂਕਿ ਗੋਪੀ ਨੇ ਤਗੜੀ ਕਬੱਡੀ ਖੇਡੀ, ਸਿਰੇ ਦਾ ਜਾਫੀ ਰਿਹਾ। ਅੱਜ ਕਹਿੰਦੇ ਰੇਡਰ ਬੱਲੇ ਬੱਲੇ ਕਰਵਾ ਰਹੇ, ਜਾਫੀ ਤਗੜਾ ਪ੍ਰਦਰਸ਼ਨ ਕਰ ਰਹੇ। ਆਓ ਸਾਹਮਣੇ ਕਹਿੰਦੇ ਆਸ਼ੂ ਲਸਾੜੇ ਵਾਲੇ ਦੀ ਕਬੱਡੀ ਤੇ ਆਓ ਕਮਲ ਚੱਕਾਂ ਵਾਲਾ, ਕਮਲ ਚੱਕਾਂ ਵਾਲਾ ਸਿਰਾ ਕਰਵਾ ਗਿਆ।
ਦੋ ਕਬੱਡੀਆਂ ਦਾ ਸ਼ਹੀਦਾਂ ਸਿੰਘਾਂ ਦੀ ਯਾਦ ਰੱਖ ਮੇਰੇ ਮਿੱਤਰੋ, ਪੰਦਰਾਂ ਸੌ ਦੇ ਮਾਨ ਸਨਮਾਨ ਬਖਸ਼ੇ ਜਾਣਗੇ। ਇੱਕ ਪਾਸੇ ਥੋਪੀ ਵਾਲਾ ਗੁਰੂ, ਗੁਰੂ ਥੋਪੀਏ ਦਾ ਬੜਾ ਚੌਰ ਦਾ ਇਲਾਕਾ ਹੈ। ਆਹ ਸਾਹਮਣੇ ਕਹਿੰਦੇ ਪਹਾੜੀਆਂ ਸ਼ੁਰੂ ਹੋ ਜਾਂਦੀਆਂ, ਇੱਕ ਪਾਸੇ ਲੱਗ ਜੂ ਜ਼ੋਰ।
ਆਓ ਸਾਹਮਣੇ ਕੁਹਾੜੇ ਵਾਲਾ ਟੀਨਾ ਕਹਿੰਦੇ ਤਗੜਾ ਅੰਕ ਜੋੜਦਾ ਹੋਇਆ ਐਨ ਕਹਿੰਦੇ ਪੰਦਰਾਂ ਸੌ ਦੇ ਦੋ ਜੱਫੇ ਸ਼ਹੀਦਾਂ ਸਿੰਘਾਂ ਗੁਰਦੁਆਰਾ ਦੇ ਵੱਲੋਂ ਵੱਡੇ ਮਾਨ ਤੇ ਸਨਮਾਨ ਦਿੱਤੇ ਜਾਣੇ ਆ। ਲਓ ਸਾਹਮਣੇ ਕਹਿੰਦੇ ਕਰਨ ਦੀ ਕਬੱਡੀ ਪੈ ਗਈ, ਉਧਰ ਚਾਰ ਨੇ ਐਨ ਦੁਨੀਆ ਦੇ ਮੰਨੇ ਪ੍ਰਮੰਨੇ ਖਿਡਾਰੀ ਖੇਡ ਰਿਹਾ। ਸਾਹਮਣੇ ਵੇਖਾਂਗੇ ਇੱਕ ਪਾਸੇ ਰੁੜਕਾ ਕਲਾਂ ਦੀ ਟੀਮ, ਦੋਨੇ ਜੀਤਿਆਂ ਦਾ ਵੱਡਾ ਧੰਨਵਾਦ ਹੈ ਜੱਗੀ ਸਿੰਘ ਸੰਧੂ ਸਾਹਿਬ, ਜਿਨ੍ਹਾਂ ਦਾ ਕਹਿੰਦੇ ਸੰਦੀਪ ਕੱਟਾਂ ਦੇ ਨਾਲ, ਦੁੱਲਾ ਕੱਟਾਂ ਦੇ ਨਾਲ ਬਹੁਤ ਵੱਡਾ ਪਿਆਰ। ਆਓ ਸਿੰਦਰ ਪਰਿਵਾਰ ਦੇ ਕਹਿੰਦੇ ਮੋਨੂ ਤੇ ਕਰਨ ਤਲਵਣ ਵਾਲਾ ਐਨ ਕਹਿੰਦੇ ਲੰਬੀ ਪਾਰ ਤੇ ਪੁਆਇੰਟ ਕਹਿੰਦੇ ਧਾਵੀ ਦੇ ਲਈ ਰੇਡਰ ਲਈ ਇੱਕ ਨੰਬਰ ਦਾ ਵਾਧਾ ਹੋਇਆ। ਚਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਖੇਡ ਮੇਲੇ ਦੇ ਲਈ, ਜਿਨ੍ਹਾਂ ਨੇ ਬਹੁਤ ਵੱਡੇ ਮਾਣ ਤੇ ਸਤਿਕਾਰ ਦਿੱਤੇ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਹੈ। ਇੱਧਰ ਸ਼ਿੰਗਾਰਾ ਸਿੰਘ ਜੀ ਠੇਕੇਦਾਰ, ਕਮਲਜੀਤ ਸਰਪੰਚ ਉਹਨਾਂ ਦੇ ਪਿਤਾ ਜੀ ਤੇ ਨਾਲ ਬਲਜੀਤ ਸਿੰਘ ਜੀ ਕੈਨੇਡਾ।
ਜਿਹੜਾ ਇਹ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ, ਖੇਡ ਕਬੱਡੀ ਦੀਆਂ ਵੱਡੀਆਂ ਰੌਣਕਾਂ ਜਿਹੜੀਆਂ ਇਸ ਵੇਲੇ ਕੱਟ ਪਿੰਡ ਦੇ ਵਿੱਚ ਲੱਗੀਆਂ ਹੋਈਆਂ।
ਹਾਂਜੀ, ਬੇਨਤੀ ਹੈ ਜੀ, ਦੁਆਬਾ ਟੀਵੀ ਸਟਿਲ ਕੈਮਰਾ ਆਓ ਜੀ ਜਲਦੀ ਦੁਆਬਾ।
ਰਘਵੀਰ ਸਿੰਘ ਬਿੱਲਾ ਜੀ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਫਿਰ ਰੁਪਿੰਦਰ ਬਾਈ ਸਨਮਾਨ।
ਜੱਸਾ ਤੇਂਗ ਜੀ ਆ ਜਾਣ, ਜੱਸਾ ਤੇਂਗ।
ਪਰ ਉਧਰਲੇ ਪਾਸੇ ਲੈ ਲੱਗੇ ਟੁੱਟ ਕੇ ਮੁਕਾਬਲਾ ਸਖਤ, ਪਰ ਨੰਬਰ ਇਸ ਵੇਲੇ ਜਾਫੀਆਂ ਦਾ ਲੈ ਵੀ। ਪਰ ਉਧਰਲੇ ਪਾਸੇ ਲੈ ਲੱਗੇ ਟੁੱਟ ਕੇ ਮੁਕਾਬਲਾ ਸਖਤ, ਪਰ ਨੰਬਰ ਇਸ ਵੇਲੇ ਜਾਫੀਆਂ ਦਾ ਲੈ ਵੀ।
ਦੀਆਂ ਟੀਮਾਂ ਲਿੱਤਾ ਤੇ ਬਾਈ ਐਫ ਸੀ ਰੁੜਕਾ, ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਲਿੱਤਾ ਤੇ ਰੁੜਕਾ, ਲਿੱਤਾ ਤੇ
ਮੇਰੇ ਵੀਰੋ, ਨਾਲ ਹੀ ਅਗਲੇ ਸਾਲ ਕਰੀਏ ਅਮਰੀਕਾ ਵਾਲੇ ਭਰਾ ਐਲਾਨ ਕਰਾ ਰਹੇ ਹੈ ਕਿ ਦੀਪਾ ਜੇ ਸਿਰੇ ਸਿਰੇ ਦੀਆਂ ਕਬੱਡੀਆਂ ਪਾਉਂਦਾ ਅਗਲੀ ਵਾਰ
ਪੰਜ ਸੌ ਗੁਰੂ ਘਰ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਪੰਜ ਸੌ ਰੁਪਇਆ ਜਿਹੜਾ ਇਸ ਕਬੱਡੀ ਤੇ ਆਇਆ ਹੈ। ਹਾਂ, ਆਹ ਰੇਡ ਵੀ ਕਹਿੰਦੇ ਪੰਜ ਸੌ ਦੀ ਆ ਮੇਰੇ ਵੀਰੋ, ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਮਾਨ ਸਨਮਾਨ ਹੋਇਆ। ਪਰ ਆਹ ਬੱਲੇ ਜੀ ਉਹ ਸੋਹਣਿਆ, ਜੀ ਉਹ ਸੋਹਣਿਆ, ਇਸ ਵੇਲੇ ਮੁੰਡਾ ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਗਿਆ। ਅਗਲੀ ਕਬੱਡੀ ਪੰਜਾਬ ਪੁਲਿਸ ਫੇਰ ਪਾਉਣ ਦੇ ਲਈ।
ਮੱਖਣ ਸਿੰਘ ਦਾ ਇਲਾਕਾ ਹੈ, ਕਬੱਡੀ ਕਮੈਂਟਰੀ ਦੇ ਬਾਬਾ ਫੋੜ ਸਾਡੇ ਉਸਤਾਦ ਲੋਕ ਸਦਾ ਰਿਣੀ ਰਹਾਂਗੇ ਉਹਨਾਂ ਦੇ। ਆਹ ਫਾਈਨਲ ਮੈਚ ਕੱਟਾਂ ਦੇ ਖੇਡ ਮੇਲੇ ਦਾ ਇਸ ਵੇਲੇ ਮੇਰੇ ਮਿੱਤਰੋ ਖੇਡਿਆ ਜਾ ਰਿਹਾ ਹੈ। ਬਹੁਤ ਚੋਟੀ ਦੀ ਟੱਕਰ, ਦੁਨੀਆ ਆਨੰਦ ਮਾਣਦੀ।
ਪਰ ਚੀਮਿਆਂ ਵਾਲਾ ਨਵੂ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ। ਅਵਤਾਰ ਭੋਲਾ ਜੀ ਖਹਿਰਿਆਂ ਵਾਲੇ, ਉਹ ਵੀ ਚੇਚੇ ਤੌਰ ਤੇ ਕਹਿੰਦੇ ਪੰਜਾਬ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆ। ਲਾਲੋ ਮਜਾਰਾ ਪਿੰਡ ਹੈ, ਕਰਨ ਨਾਮ ਹੈ, ਸੋਹਣੀ ਖੇਡ ਹੈ, ਥੋਪੀਏ ਵਾਲਾ ਗੁਰੂ ਸਿੱਖੀ ਸਰੂਪ ਦੇ ਵਿੱਚ ਖੇਡਦਾ, ਮਾਰਦਾ ਧੌਲ, ਵੱਜ ਗਈ ਕੈਂਚੀ।
ਆਓ ਕਰਨ ਕਹਿੰਦੇ ਗੋਪੀ ਭਰੋਨੀਆਰੇ ਵਾਲੇ ਦਾ ਚੰਡਿਆ ਹੋਇਆ।
ਟਾਪਰ ਜਾਫੀ ਅੱਜ ਕਹਿੰਦੇ ਸਿਰੇ ਦਾ ਨੰਬਰ ਜੋੜਦਾ ਹੋਇਆ, ਕਿਉਂਕਿ ਗੋਪੀ ਨੇ ਤਗੜੀ ਕਬੱਡੀ ਖੇਡੀ, ਸਿਰੇ ਦਾ ਜਾਫੀ ਰਿਹਾ। ਅੱਜ ਕਹਿੰਦੇ ਰੇਡਰ ਬੱਲੇ ਬੱਲੇ ਕਰਵਾ ਰਹੇ, ਜਾਫੀ ਤਗੜਾ ਪ੍ਰਦਰਸ਼ਨ ਕਰ ਰਹੇ। ਆਹ ਸਾਹਮਣੇ ਕਹਿੰਦੇ ਆਸ਼ੂ ਲਸਾੜੇ ਵਾਲੇ ਦੀ ਕਬੱਡੀ ਤੇ ਆਹ ਕਮਲ ਚੱਕਾਂ ਵਾਲਾ, ਕਮਲ ਚੱਕਾਂ ਵਾਲਾ ਸਿਰਾ ਕਰਵਾ ਗਿਆ।